ਜਦੋਂ ਮਤਲਬ ਤੁਸੀਂ ਪਾਕਿਸਤਾਨ ਤੋਂ ਇੱਥੇ ਪੰਜਾਬ 'ਚ ਆਏ ਹੋ ਤਾਂ ਤੁਸੀਂ ਕਿਵੇਂ ਦੇ ਹਾਲਾਤਾਂ ਨਾਲ ਗੁਜ਼ਰ ਕੇ ਆਏ ਹੋ ਇੱਥੇ ਪੰਜਾਬ ਤੱਕ?
ਉਹ ਤੇ ਹਾਲਾਤ ਵਧੀਆ ਹਨ ਪਾਕਿਸਤਾਨ 'ਚ, ਤੇ ਉਧਰ ਜਦੋਂ ਹੱਲਾ ਪੈ ਗਿਆ, ਉਹਨਾਂ ਹਾਲਾਤ ਵਿਗੜ ਗਏ।
ਮਾਂ-ਬਾਪ ਨਾਲ ਇੱਥੇ ਆਏ ਸੀ ਜਾਂ ਤੁਸੀਂ ਇਕੱਲੇ ਆਏ ਸੀ?
ਅਸੀਂ ਸਾਰੇ ਮਤਲਬ ਸਾਰਾ ਪਰਿਵਾਰ ਆਏ ਹਾਂ। ਹਾਂ, ਗੱਡੇ ਗੱਡਿਆਂ 'ਤੇ ਆਏ ਹਾਂ। ਗੱਡੇ ਹੁੰਦੇ ਹਨ ਵੱਡੇ ਪਹੀਆਂ ਵਾਲੇ, ਵੇਖੇ ਹੋਣੇ ਤੁਸੀਂ। ਗੱਡਿਆਂ 'ਤੇ ਆਏ ਹਾਂ। ਗੱਡਿਆਂ ਸਾਡੇ ਕੋਲ ਦੋ, ਪਾਕਿਸਤਾਨ 'ਚ ਦੋ ਗੱਡੇ ਹਨ।
ਮਤਲਬ ਜਦੋਂ ਤੁਸੀਂ ਇੱਥੇ ਪੰਜਾਬ 'ਚ ਪਹੁੰਚੇ ਤਾਂ ਤੁਹਾਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਈਆਂ ਇੱਥੇ ਆ ਕੇ?
ਮੁਸ਼ਕਲਾਂ ਇੱਥੇ ਆ ਕੇ ਜਦੋਂ ਵਧੀਆ ਹੀ ਹੋ ਗਿਆ, ਹੌਲੀ ਹੌਲੀ ਆਪੋ ਆਪਣਾ ਗੁਜ਼ਾਰੇ ਕਰਨ ਲੱਗ ਗਏ। ਜਦੋਂ ਇੱਥੇ ਆ ਗਏ, ਇੱਥੇ ਤਾਂ ਵਧੀਆ ਹੋ ਗਿਆ। ਉਹ ਜਦੋਂ ਹੱਲਿਆਂ ਵੇਲੇ ਉਦੋਂ ਥੋੜ੍ਹਾ ਜਿਹਾ ਔਖਾ ਹੋਇਆ।
ਉਹ ਮਤਲਬ ਦੰਗੇ ਚੱਲ ਰਹੇ ਸੀ ਤਾਂ ਤੁਸੀਂ ਆਪਣਾ ਖਾਣ ਪੀਣ ਦਾ ਸੀ ਜਿਹੜਾ ਉਹ ਕਿਵੇਂ ਕਰਦੇ ਸੀ ਫਿਰ?
ਖਾਣ ਪੀਣ ਦਾ ਥੱਲੇ ਚੁੱਲ੍ਹੇ ਬਣਾ ਕੇ ਰਾਤ ਰੋਟੀਆਂ ਪਕਾਉਂਦੇ।
ਅ, ਮਤਲਬ ਜਦੋਂ ਦੰਗੇ ਚੱਲ ਰਹੇ ਸੀ ਬਹੁਤ ਨੁਕਸਾਨ ਹੋਇਆ, ਪਸ਼ੂਆਂ ਦਾ ਵੀ ਕਹਿ ਦੋ ਤੇ ਇਨਸਾਨਾਂ ਦਾ ਵੀ, ਹੈ ਨਾ? ਤਾਂ ਤੁਸੀਂ ਉਸ ਟਾਈਮ ਉਹ ਚੀਜ਼ਾਂ ਅੱਖੀਂ ਵੇਖੀਆਂ ਨੇ ਤਾਂ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਉਹ ਚੀਜ਼ਾਂ ਬਾਰੇ।
ਮੈਂ ਸਾਰਾ ਕੁਝ ਵੇਖਿਆ। ਸਾਡੇ ਮਤਲਬ ਮੁਸਲਮਾਨਾਂ ਨੇ ਮੱਝਾਂ ਦੇ ਥਣ ਵੀ ਵੱਢਤੇ ਹਨ। ਹਾਂਜੀ ਹਾਂਜੀ, ਕੱਟੀਆਂ ਕੱਟੇ ਵਿਚਾਰੇ ਮਗਰ ਡੇਂਗਦੇ ਫਿਰਦੇ ਹਨ। ਬਹੁਤ ਰੰਗ ਵੇਖੇ ਦੁਨੀਆ ਦੇ, ਮਾੜੇ ਚੰਗੇ ਸਾਰੇ ਵੇਖ ਲਏ ਨੇ। ਜਦੋਂ ਉੱਥੋਂ ਉੱਜੜ ਕੇ ਆਇਆ ਪਾਕਿਸਤਾਨ ਨੂੰ, ਉਦੋਂ ਮੇਰੀ ਤੇਰ੍ਹਾਂ ਸਾਲ ਦੀ ਉਮਰ ਸੀ।